ਹਾਂ, ਤੇ ਤੀਜਾ?
ਤੀਜਾ ਆ ਗਿਆ ਐਲਸ, ਦਿੱਲੀ ਦਾ ਬਣਿਆ ਹੈ।
ਜੀ।
ਇਹਦਾ ਰੇਟ ਆ 265।
ਜੀ।
15,000 31 ਮਾਰਚ 2024 ਤੱਕ ਇਹਦੇ ਤੇ ਵੀ ਛੋਟ ਹੈ।
ਜੀ।
ਜਿਹੜਾ ਤੇਰੀ ਵੀਡੀਓ ਦਾ ਸਕਰੀਨ ਸ਼ਾਟ ਵਿਖਾ ਦੂ, ਉਹਨੂੰ 5000 ਹੋਰ ਛੋਟ ਹੈ। ਇਹ ਇੱਕ ਇਹਦੇ ਚ ਗੁਣ ਹੋਰ ਹੈ, ਕਿਸੇ ਦੀ ਰੇਂਜ ਨਹੀਂ ਲੈਂਦਾ।
ਅੱਛਾ, ਕਿਸੇ ਨਾਲ ਕੋਲੈਬੋਰੇਟ ਨਹੀਂ ਹੁੰਦਾ।
ਜਿਹੜੇ ਆਹ ਸਿਸਟਮ ਨਾ, ਇੱਕ ਦੂਜੇ ਦੀ ਰੇਂਜ ਲੈ ਲੈਂਦੇ, ਉੱਚੇ ਨੀਵੇਂ ਕਰਨੇ ਪੈਂਦੇ ਆ। ਇਹ ਰਿਮੋਟ ਸਾਹਮਣੇ ਕਰਕੇ ਫਿਰ ਚੱਲਦਾ 10 ਕੁ ਮੀਟਰ ਤਾਈਂ।
ਜੀ।
ਆਪਾਂ ਇਹਨਾਂ ਦੋਵਾਂ ਤੇ ਵੀ ਰਿਮੋਟ ਲਾ ਕੇ ਦਿਆਂਗੇ। ਪੁਰਾਣੇ ਤੇ ਵੀ ਲਾ ਦਿੰਨੇ ਆ, ਉਹਦੇ ਤੇ ਆਪਣਾ ਲਾਇਆ ਹੋਇਆ।
ਅੱਛਾ।
ਹੁਣ ਵੇਖੀ, ਮੈਂ ਉਹਨੂੰ ਇੱਥੋਂ ਖੜੇ ਨੇ ਚਲਾ ਦੇਣਾ।
ਅੱਛਾ ਜੀ।
ਕਿਸਾਨ ਨੂੰ ਤਾਂ ਟਾਇਰ ਟੂਰ ਲਾਉਣ ਦੀ ਲੋੜ ਨਹੀਂ ਕਿ ਉੱਤੇ ਚੜ੍ਹਨ ਦੇ, ਉਹ ਚੱਲ ਪਿਆ।
ਅੱਛਾ ਜੀ, ਹਾਂ।
ਇੱਥੋਂ ਖੜੇ ਨੇ ਮੈਂ ਬੰਦ ਕਰ ਦੇਣਾ। ਉਹ ਲੈ।
ਅੱਜ ਮੰਨ ਲਓ ਦੋ ਚੀਜ਼ਾਂ ਜ਼ਿੰਮੇਵਾਰੀ ਵਾਲੀਆਂ ਦਿਖਾਉਣੀਆਂ, ਇੱਕ ਤਾਂ ਬੰਦਾ ਕਮਲਜੀਤ ਸਿੰਘ ਕਾਲਾ ਤੇ ਦੂਜੇ ਸੰਦ। ਇਹ ਦੋਨੇ ਨਹੀਂ ਟੁੱਟਦੇ। ਜਦੋਂ ਕਿਸੇ ਬੰਦੇ ਨਾਲ ਜੁੜ ਜਾਂਦੇ ਆ ਨਾ, ਕਿਸੇ ਦੇ ਘਰੇ ਜਾ ਵੜਦੇ ਆ, ਇਹ ਟੁੱਟਦੇ ਹੀ ਨਹੀਂਗੇ। ਬਾਈ ਕਾਲੇ ਹੋਣਾਂ ਨਾਲ ਮੇਰੀ ਲਿਹਾਜ਼ ਬਹੁਤ ਪੁਰਾਣੀ ਆ ਸੱਜਣੋ। ਇਹ ਬਾਈ ਹੋਣੀ ਕੰਪਿਊਟਰ ਕਰਾ ਸਾਰੇ ਸੰਦਾਂ ਦਾ ਹੀ ਕੰਮ ਕਰਦੇ ਆ। ਅਸਲ ਦੇ ਵਿੱਚ ਕਿਸਾਨੀ ਦੇ ਸਾਰੇ ਸੰਦ ਹੁੰਦੇ ਆ ਇਹਨਾਂ ਕੋਲੇ, ਪਰ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜੇ ਬੰਦੇ ਕੋਲੇ ਜਾ ਵੜਦੇ ਆ, ਜਿਹਦੇ ਨਾਲ ਵਾਹ ਪੈ ਲੈ ਜਾਂਦਾ, ਚਾਹੇ ਇਹ ਜਿਹਦੇ ਗਾਹਕ ਬਣ ਜਾਂਦੇ ਤੇ ਚਾਹੇ ਇਹਨਾਂ ਦਾ ਕੋਈ ਗਾਹਕ ਬਣ ਜਾਂਦਾ, ਉਹਦੇ ਨਾਲ ਇਹ ਟੁੱਟਦੇ ਨਹੀਂਗੇ। ਬਾਈ ਕਮਲਜੀਤ ਨਾਲ ਗੱਲਬਾਤ ਕਰਾਉਂਦੇ ਆ। ਤੇ ਪਿਛਲੇ ਇੱਕ ਦਿਨਾਂ ਦੇ ਵਿੱਚ ਇੱਕ ਬਾਈ ਹੁਣਾਂ ਨੇ ਇੱਕ ਚੈਨਲ ਨੂੰ ਇੰਟਰਵਿਊ ਦਿੱਤੀ, ਉਹਦੇ ਵਿੱਚ ਗੱਲ ਬਹੁਤ ਇੰਟਰਸਟਿੰਗ ਆਖੀ, ਮੈਨੂੰ ਬੜੀ ਵਧੀਆ ਲੱਗੀ। ਬਾਈ ਕਹਿੰਦਾ ਵੀ ਕਈ ਬੰਦੇ, ਬਾਈ ਤੁਸੀਂ ਕਿਹਾ ਵੀ ਕੱਲੀ ਬਾਗਟ ਤੇ ਹੀ ਕਨਸੈਂਟਰੇਟ ਕਰ ਦਿੰਦੇ ਆ।
ਬਿਲਕੁਲ ਬਾਈ, ਬਿਲਕੁਲ। ਸਾਨੂੰ ਦੁੱਖ ਆਉਂਦਾ ਯਾਰ ਜਦੋਂ ਕਿਸਾਨ ਆ ਕੇ ਲੋਹੇ ਬਾਰੇ ਪੁੱਛੀ ਜਾਂਦਾ, ਇਹਨੂੰ ਕੁਝ ਨਹੀਂ ਹੁੰਦਾ, ਲੋਹਾ ਇਹ।
ਹੈ ਐਵੇਂ ਹੀ ਆ? ਹਾਂਜੀ ਹਾਂਜੀ
ਉਹ ਜਿਹੜਾ ਆਪਾਂ ਕੰਪਿਊਟਰ ਆ ਉਹ ਮਹਿੰਗਾ, ਉਹਦੀ ਰਿਪੇਅਰ ਵੀ ਮਹਿੰਗੀ ਹੈ।
ਹਾਂਜੀ।
ਜੇ ਉਹ ਆਪਾਂ ਮਾੜਾ ਖਰੀਦ ਲਿਆ, ਸਾਰੀ ਉਮਰ ਦਾ ਰੰਡੀ ਰੋਣਾ।
ਹਾਂ
ਉਹਦੇ ਬਾਰੇ ਕੋਈ ਨਹੀਂ ਕਿਸਾਨ ਭਰਾ ਕੇ ਪੁੱਛਦਾ ਵੀ ਕੀ ਕੁਆਲਿਟੀ ਹੈ, ਕਿਵੇਂ ਚੱਲੂ, ਕਿੰਨੀ ਉਮਰ ਹੈ।
ਹਾਂ
ਇਹਦਾ ਵਜਨ ਪੁੱਛੀ ਜਾਣਗੇ, ਇਹਦੀ ਮੋਟਾਈ ਪੁੱਛੀ ਜਾਣਗੇ, ਇਹਦੇ ਟਾਇਰ ਪੁੱਛੀ ਜਾਣਗੇ।
ਹਾਂ, ਵੀ ਇਹ ਤਾਂ ਲੋਹਾ।
ਹਾਂ, ਇਹ ਤਾਂ ਲੋਹਾ ਹੈ।
ਹਾਂ, ਇਹ ਤਾਂ ਵਧੀਆ ਬਣਾਇਆ ਹੀ ਹੋਊਗਾ।
ਹਾਂ, ਇਹ ਮਾੜਾ ਬਣਾਉਂਦੇ ਹੀ ਨਹੀਂ, ਤਾਂ ਆਪਾਂ ਆਪ ਬਣਾਇਆ।
ਹਾਂ, ਇਹ ਤਾਂ ਬਣ ਗਿਆ, ਇਹਦੇ ਬਾਰੇ ਬਾਹਲਾ ਦੱਸਣ ਦੀ ਲੋੜ ਨਹੀਂ, ਬਸ ਇਹਦੇ ਚ ਸੋਧਾਂ ਜਿਹੜੀਆਂ ਹੋਣੀਆਂ ਸੀ ਹੋ ਗਈਆਂ।
ਹਾਂ ਹਾਂ ਹਾਂ, ਇਹ ਹੋ ਗਈਆਂ, ਇਹ ਤਾਂ ਚੱਲੂਗਾ ਵਧੀਆ।
ਬਈ ਜਿਹੜੇ ਬੋਸ਼ ਇਹਦੇ ਲੱਗਣੇ ਸੀ, ਜਿਹੜੇ ਇਹਦੇ ਹਿੱਸੇ ਲੱਗਣੇ ਸੀ, ਪਲਟਣ ਪੁਲਟਣ ਤੋਂ ਜੋ ਬਚਾਉਣਾ ਸੀ ਉਹ ਹੋ ਗਿਆ, ਹਨਾ?
ਹਾਂ ਹਾਂ,
ਹੁਣ ਅੱਗੇ ਆਪਾਂ ਕੰਪਿਊਟਰ ਤੇ ਹੀ ਚੱਲ ਗਏ।
ਠੀਕ ਹੈ ਬਾਈ।
ਮੇਨ ਗੱਲ ਆ ਕਿ ਬਸ ਫਿਰ ਉਸੇ ਤੇ ਹੀ ਕੰਸੰਟਰੇਟ ਕਰੀਏ ਕਿ ਜਿਹੜਾ ਇਹਦੇ ਉੱਪਰ ਲੱਗਣਾ ਇਹਦਾ ਸਿਰ ਆ, ਸਿਰ ਬਾਰੇ ਦੱਸੋ ਮੈਨੂੰ ਬਈ ਇਹਦੇ ਸਿਰ ਦੀ ਕੀ ਜ਼ਿੰਮੇਵਾਰੀ ਰਹਿੰਦੀ ਹੈ?
ਹਾਂ ਹਾਂ,
ਚਲੋ ਲੋਹੇ
ਸੁਖਜਿੰਦਰ ਬਾਈ, ਸਭ ਤੋਂ ਵਧੀਆ ਕੁਆਲਿਟੀ ਹੈ ਲਾਈਕਾ, ਸਭ ਤੋਂ ਵੱਧ ਰੇਟ ਹੈ ਇਹਦਾ।
ਜੀ
ਇਹਦੀ ਕੁਆਲਿਟੀ ਵਧੀਆ ਹੈ।
ਜੀ।
ਜਿਵੇਂ ਜੌਂਡੀਅਰ ਤੇ ਸਟੈਂਡਰਡ 'ਚ ਫਰਕ ਹੈ, ਆਮ ਇੰਡੀਅਨ ਦੇ ਟਰੈਕਟਰਾਂ 'ਚ ਫਰਕ ਹੈ।
ਹੂੰ ਹੂੰ ਹੂੰ।
ਉਹ ਸਸਤੇ ਆ, ਬਾਹਰਲੇ ਮਹਿੰਗੇ ਆ। ਕਿਉਂ ਮਹਿੰਗੇ? ਉਹਨਾਂ ਦੀ ਕੁਆਲਿਟੀ ਦਾ ਵੀ ਫਰਕ ਹੁੰਦਾ, ਕਿਸਾਨ ਭਰਾਵਾਂ ਨੂੰ ਪਤਾ ਹੀ ਹੈ। ਇਹਦੇ ਕਰਕੇ ਇਹਦੀ ਕੁਆਲਿਟੀ ਬਹੁਤ ਵਧੀਆ।
ਹੂੰ
ਇਹਦਾ ਰੇਟ ਆਪਣੀਆਂ ਬਾਹਰਲੀਆਂ ਬਕਟਾਂ ਤੇ 3,70,000 ਰੁਪਈਆ।
ਹਾਂ,
31 ਮਾਰਚ ਤੱਕ ਉਹ 15,000 ਦੀ ਛੋੜ ਇਹ ਤੇ ਦੇ ਦਿਆਂਗੇ, ਜਿਹੜਾ ਪਹਿਲਾਂ ਬੁੱਕ ਕਰਾ ਲੂ।
ਠੀਕ ਠੀਕ ਆ।
ਬਹੁਤ ਵਧੀਆ ਕੁਆਲਿਟੀ ਇਹਦੀ, ਨੰਬਰ 1 ਕੁਆਲਿਟੀ ਹੈ।
ਤੇ ਭਿੱਜਣ ਭੁੱਜਣ ਤੇ ਮਾੜੀ ਮੋਟੀ ਕਣੀ ਪੈਣ ਤੇ?
ਕੁਛ ਨਹੀਂ ਹੁੰਦਾ ਇਹਨੂੰ, ਭਲਾ ਇੱਕ ਬਾਲਟੀ ਪਾਣੀ ਵੀ ਪੈ ਜੇ, ਪਰ ਭਿੱਜਣ ਤੋਂ ਬਚਾਓ। ਫੇਰ ਵੀ ਇਲੈਕਟ੍ਰੋਨਿਕਸ ਚੀਜ਼ ਆ, ਤੁਹਾਨੂੰ ਪਤਾ ਪਾਣੀ ਨਾਲ ਨੁਕਸਾਨ ਹੋਣਾ ਹੀ ਹੁੰਦਾ। ਇੱਥੋਂ ਤਾਂ ਨਹੀਂ ਪਾਣੀ ਪੈਂਦਾ, ਜੇ ਇੱਥੇ ਤਾਰਾਂ 'ਚ ਪੈ ਗਿਆ, ਇੱਥੋਂ ਤਾਂ ਆਪਾਂ ਰੋਕ ਨਹੀਂ ਸਕਦੇ, ਫਿਰ ਸ਼ਾਰਟ ਹੋ ਜੂ ਇਹ।
ਹੂੰ ਹਾਂ, ਪਰ ਜੇ ਐਮਰਜੈਂਸੀ ਕੋਈ ਸ਼ੈਟ ਆ ਗਈ ਤਾਂ ਖਰਾਬ ਨਹੀਂ ਹੁੰਦਾ, ਪਰ ਇੱਕ ਊਂ ਉਦਾਂ ਭਿੱਜਣ ਤੋਂ ਬਚਾਓਗੇ।
ਕੁਛ ਨਹੀਂ ਹੁੰਦਾ ਇਹਨੂੰ। ਹਾਂ, ਉਹ ਆਪਣੀ ਆਪ ਦੀ ਚੀਜ਼ ਦੀ ਉਮਰ ਲੰਮੀ ਰਹੂ।
ਹਾਂ, ਤੇ ਜਿਹੜਾ ਬਾਈ ਉਹ ਹੀਟ, ਓਵਰ ਹੀਟ, ਉਹ ਕਿੰਨੀ ਕੁ ਚੱਲੂਗਾ?
ਇਹ 65 ਡਿਗਰੀ ਤਾਈਂ
65 ਡਿਗਰੀ ਵੈਸੇ 50 ਤੋਂ।
ਸਾਰੇ ਹੀ 65 ਡਿਗਰੀ ਤੇ ਚੱਲਣਗੇ, ਉਹ ਜ਼ਿੰਮੇਵਾਰੀ ਆਪਣੀ।
ਅੱਛਾ, ਉਹ ਤੁਹਾਡੀ ਜ਼ਿੰਮੇਵਾਰੀ ਹੋਊਗੀ। ਤੇ ਇੱਕ ਗੱਲ ਇਹ ਆ ਵੀ ਜਿਵੇਂ ਹੁਣ ਜ਼ਿਮੀਂਦਾਰ ਆਪਣੇ ਤੋਂ ਲੈ ਗਿਆ ਯਾਰ, ਚੀਜ਼ ਆ ਯਾਰ, ਗਾਰੰਟੀ ਅਲੱਗ ਗੱਲ ਆ, ਖਰਾਬ ਹੋ ਗਈ ਉਹ ਅਲੱਗ ਗੱਲ ਆ।
ਹਾਂ ਹਾਂ ਹਾਂ
ਗਾਰੰਟੀ ਜੀ ਤੂੰ ਤਾਂ ਕਹਿਤਾ ਕਿ ਮੈਂ ਠੀਕ ਕਰ ਦੂੰਗਾ, ਪਰ ਅਗਲੇ ਤਾਂ ਦਿਹਾੜੀ ਮਰ ਗਈ ਨਾ, ਉਹਦਾ ਕੀ ਹੱਲ ਆ?
ਹਾਂ, ਬਿਲਕੁਲ। ਉਹਦਾ ਆਪਾਂ 100% ਤਾਂ ਖੇਤ 'ਚ ਹੀ ਕਰ ਦਿਆਂਗੇ। ਜੇ 0.01 ਚਾਂਸ ਹੁੰਦਾ, ਜੇ ਕਿਤੇ ਨਹੀਂ ਹੁੰਦਾ, ਆਪਾਂ ਆਪਦਾ ਸਿਸਟਮ ਪੁਰਾਣਾ ਲਾ ਕੇ ਆਵਾਂਗੇ, ਉਹਦੀ ਦਿਹਾੜੀ ਨਹੀਂ ਮਰਨ ਦਿੰਦੇ।
ਹਾਂਜੀ। ਹੂੰ
ਪਰ ਰਸਤੇ ਵਾਲਾ ਟਾਈਮ ਮਰੂਗਾ ਜਿਹੜਾ ਸਾਡਾ ਜਾਨ ਨੂੰ ਲੱਗਣਾ, ਉਹ ਤਾਂ ਲੱਗਣਾ ਹੀ, ਉਹ ਤਾਂ ਬਸ ਨਹੀਂ ਕਿਸੇ ਦੇ।
ਹਾਂ ਹਾਂ, ਜੇ ਮੰਨ ਲਓ ਵੀ ਕਿਸੇ ਜ਼ਿਮੀਂਦਾਰ ਦਾ ਉਹ ਲੈਵਲ ਨਹੀਂ ਕਰ ਰਿਹਾ, ਉਹ ਤੁਹਾਡੇ ਤੋਂ ਤਾਂ ਲਿਆ ਵਾ ਨਹੀਂ, ਉਹਦਾ ਕੀ ਹੱਲ ਆ?
ਹਾਂ ਹਾਂ, ਆਪਣੇ ਤੋਂ ਨਹੀਂ ਖਰੀਦਿਆ ਜਿਹਨੇ, ਉਹਦਾ ਵੀ ਆਪਾਂ ਹੱਲ ਕਰਕੇ ਦਿਆਂਗੇ।
ਹਾਂ ਹਾਂ,
ਹਰੇਕ ਸਿਸਟਮ ਦੀ ਆਪਾਂ ਰਿਪੇਅਰ ਕਰਦੇ ਆਂ, 24 ਘੰਟੇ ਕਰਦੇ ਆਂ, ਸਾਰਾ ਸਪੇਅਰ ਪਾਰਟ ਅਵੇਲੇਬਲ ਹੁੰਦਾ।
ਹਾਂਜੀ
ਆਪਾਂ ਨਵੇਂ ਵਾਲੇ ਤਾਂ ਛੱਡ, ਆਪਣੇ ਕੋਲੇ ਪੁਰਾਣਾ ਰਿਪੇਅਰ ਕਰਾਉਣ ਆ ਗਿਆ, ਜਾਂ ਤਾਂ ਆਪਣੇ ਕੋਲੇ ਟਾਈਮ ਹੈ ਨਹੀਂ, ਜਾਂ ਗਾਹਕ ਬਾਹਲੇ ਆ, ਜਾਂ ਕਿਤੇ ਕੋਈ ਸਪੇਅਰ ਪਾਰਟ ਹੀ ਹੈ ਨਹੀਂ, ਉਹਦਾ ਆਪਾਂ ਨਹੀਂ ਮੌਕੇ ਤੇ ਕਰ ਸਕਦੇ, ਉਹਨੂੰ ਵੀ ਆਪਾਂ ਆਪਦਾ ਪੁਰਾਣਾ ਸਿਸਟਮ ਦੇ ਦਿੰਦੇ ਹਾਂ।
ਹਾਂਜੀ। ਹੂੰ ਹੂੰ
ਆਪਣੇ ਕੋਲੇ 25-30 ਸਿਸਟਮ ਆਪਦੇ ਪੁਰਾਣੇ ਹੈਗੇ ਆ।
ਜੇ ਮੈਂ
ਆ ਪੇਟੀ ਭਰੀ ਆ ਪੁਰਾਣੇ ਸਿਸਟਮਾਂ ਦੀ।
ਮੰਨ ਲਓ ਆਹ ਪੇਟੀ ਭਰੀ ਪਈ ਆ, ਮੰਨ ਲਓ ਵੀ ਜ਼ਿਮੀਂਦਾਰ ਤੇਰਾ ਗਾਹਕ ਹੈ ਨਹੀਂਗਾ, ਉਹ ਮੇਰੀ ਵੀਡੀਓ ਦੇਖ ਕੇ ਤੇਰੇ ਕੋਲੇ ਆ ਗਿਆ, ਉਹ ਕਹਿੰਦਾ ਬਾਈ ਮੇਰਾ ਤਾਂ ਇਹ ਖਰਾਬ ਹੋ ਗਿਆ ਚੱਲਦਾ, ਇਹਨੂੰ ਸੂਤ ਕਰ ਦੇ
ਹਾਂ ਹਾਂ ਹਾਂ, ਪੁਰਾਣੇ 'ਚ ਆਪਾਂ ਨੂੰ 3000 ਰੁਪਇਆ ਛੋੜ ਕਰ ਦਿਆਂਗੇ।
ਜੀ।
ਜੇ ਤੇਰੀ ਵੀਡੀਓ ਵੇਖ ਕੇ ਨਵਾਂ ਆਊ ਆਪਣੇ ਕੋਲੋਂ 5000 ਹੋਰ ਛੋੜ ਕਰ ਦਿਆਂਗੇ 15 ਤੋਂ ਵੀ।
ਠੀਕ ਆ। ਤੇ ਜਿਹੜਾ ਪੁਰਾਣਾ ਸੂਤ ਕਰਾਉਣ ਆ ਗਿਆ, ਉਹਨੂੰ ਵੀ ਆਪਾਂ ਕਹਿੰਦੇ ਵੀ ਤੇਰੀ ਦਿਹਾੜੀ ਨਹੀਂ ਮਰਨ ਦੇ, ਤੂੰ ਸਾਡੇ ਵਾਲਾ ਲੈ ਜਾ, ਲਾ ਲਾ, ਅਸੀਂ ਤੈਨੂੰ ਸੂਤ ਕਰਕੇ ਦੇ ਦਿਆਂਗੇ।
ਹਾਂ ਹਾਂ ਹਾਂ, ਜੇ ਨਹੀਂ ਮੌਕੇ ਤੇ ਸੂਤ ਹੁੰਦਾ, ਉਹਨੂੰ ਕਹਿੰਦੇ ਤੇਰਾ ਟਾਈਮ ਨਹੀਂ ਖਰਾਬ, ਲੈ ਜਾ ਤੇ ਜਾ ਕੇ ਚਲਾ।
ਤੇ ਜੇ ਕੋਈ ਮੰਨ ਲਓ ਕੱਲਾ ਉਹ ਲੈਵਲ ਜਿਹਾ ਹੀ ਕਰਾਉਣ ਆਇਆ, ਜਿਵੇਂ ਆਹ ਤੁਸੀਂ ਕਰਕੇ ਦਿੰਨੇ ਆ, ਇਹਦੇ ਕਿੰਨੇ ਕੁ ਪੈਸੇ ਲੈ ਲੈਂਦੇ ਆ?
ਹਾਂ, ਉਹਦਾ ਕੋਈ ਪੈਸਾ ਨਹੀਂ ਲੈਂਦੇ, ਉਹਦਾ ਫ੍ਰੀ ਕਰ ਦਿੰਨੇ ਆਪਾਂ।
ਹਾਂ, ਜੇ ਕਿਸੇ ਵੀ ਬੰਦੇ ਦਾ ਨਾ ਉਹ ਲੈਵਲ ਨਹੀਂ ਕਰ।
ਜਿਹੜੀ ਚੀਜ਼ 'ਚ ਕੋਈ ਸਮਾਨ ਨਹੀਂ ਨਾ ਪੈਂਦੀ, ਪੱਲਿਓਂ ਸਮਾਨ ਆਪਣੇ ਨਹੀਂ ਪੈਂਦਾ, ਉਹ ਚੀਜ਼ ਦੀ ਆਪਾਂ ਉਹ ਤੋਂ ਲੇਬਰ ਲੈਂਦੇ ਨਹੀਂ, ਸੈਟਿੰਗ ਸੁਟਿੰਗ ਦੀ ਕਿਸੇ ਬੰਦੇ ਤੋਂ ਨਹੀਂ ਲੈਂਦੇ।
ਹੂੰ ਹੂੰ
ਲੈਵਲ ਕੈਲੀਬ੍ਰੇਸ਼ਨ ਬੋਲਦੇ ਉਹਨੂੰ, ਕੈਲੀਬ੍ਰੇਸ਼ਨ ਛੱਡ ਕੇ ਹੋਰ ਕੰਮ ਵੀ ਸਾਡੇ ਹੱਥੀਂ ਕੋਈ ਘੰਟੇ ਅੱਧੇ ਘੰਟੇ ਦਾ ਕਰਨ ਵਾਲਾ, ਉਹਦੀ ਆਪਾਂ ਲੇਬਰ ਨਹੀਂ ਲੈਂਦੇ।
ਹੂੰ
ਆਪਾਂ ਇੱਥੇ ਬੈਠੇ ਹੀ ਆ, ਕਿਸਾਨ ਦਾ ਵਿਚਾਰੇ ਦਾ ਫਾਇਦਾ ਹੋਵੇ, ਅਸੀਂ ਵੀ ਕਿਸਾਨਾਂ ਦੇ ਮੁੰਡੇ ਆ।
ਹੂੰ ਹੂੰ ਤੇ ਜੇ ਤੁਸੀਂ ਕਿਸੇ ਜੇ ਕਿਸੇ ਵੀ ਹੋਰ ਕੰਪਨੀ ਦਾ ਇਹ ਬਾਈ ਤੋਂ ਹੋਰ ਤੋਂ ਖਰੀਦਿਆ ਵਾ, ਪਰ ਲੋਟ ਕਰਾਉਣਾ ਬਾਈ ਹੋਣਾ ਕੋਲੇ ਤੁਸੀਂ ਆ ਸਕਦੇ ਆ, ਆ ਸਕਦੇ ਆ ਨਾ?
ਬਿਲਕੁਲ ਆ ਜਾਣ ਜਦੋਂ ਮਰਜ਼ੀ।
ਆ ਸਕਦੇ। ਕਿੰਨੇ ਤਰ੍ਹਾਂ ਦੇ ਆਪਣੇ ਕੋਲੋਂ ਜਿਹੜੇ ਨਵੇਂ ਮਿਲਣਗੇ?
ਆਪਣੇ ਕੋਲੇ ਤਿੰਨ ਤਰ੍ਹਾਂ ਦੇ ਇਹ ਅਲਫਾ ਪ੍ਰੋ ਸ਼ਾਟ ਹੈ, ਇਹ ਵੀ ਮੇਡ ਇਨ USA, California ਦਾ ਬਣਿਆ,
ਜੀ
ਕੈਲੀਫੋਰਨੀਆ ਮੇਡ ਇਨ USA।
ਜੀ
ਇਹਦਾ ਰੇਟ ਆ 285 ਬਾਈ ਸੁਖਵਿੰਦਰ।
ਜੀ
ਇਹਦੇ ਤੇ ਆਪਾਂ 15,000 ਦੀ ਛੋੜ ਹੈ 31 ਮਾਰਚ ਤੱਕ।
ਜੀ।
ਇਹਦਾ ਰੇਟ ਰਹਿ ਗਿਆ 270। ਜਿਹੜਾ ਤੇਰੀ ਵੀਡੀਓ ਵੇਖ ਕੇ ਆਪਣਾ ਸਕਰੀਨਸ਼ਾਟ ਵਿਖਾ ਦੂ ਲਿਆ ਕੇ ਆਪਾਂ ਨੂੰ, ਉਹਨੂੰ 5000 ਰੁਪਇਆ ਹੋਰ ਛੱਡ ਦਿਆਂਗੇ।
ਜੀ। ਹਾਂ, ਉਹਨੂੰ 5000 ਹੋਰ ਬਚ ਗਿਆ ਉਹਦਾ।
ਹਾਂ, ਤੀਜਾ ਆ ਗਿਆ ਐਲਸ, ਦਿੱਲੀ ਦਾ ਬਣਿਆ ਹੈ।
ਹਾਂ, ਤੇ ਤੀਜਾ? ਜੀ
ਇਹਦਾ ਰੇਟ ਆ 265, 15,000 31 ਮਾਰਚ 2024 ਤੱਕ ਇਹਦੇ ਤੇ ਵੀ ਛੋਟ ਹੈ।
ਜੀ ਜੀ।
ਜਿਹੜਾ ਤੇਰੀ ਵੀਡੀਓ ਦਾ ਸਕਰੀਨ ਸ਼ਾਟ ਵਿਖਾ ਦੂ, ਉਹਨੂੰ 5000 ਹੋਰ ਛੋਟ ਹੈ।
ਹੂੰ।
ਇਹ ਇੱਕ ਇਹਦੇ ਚ ਗੁਣ ਹੋਰ ਹੈ, ਕਿਸੇ ਦੀ ਰੇਂਜ ਨਹੀਂ ਲੈਂਦਾ।
ਅੱਛਾ, ਕਿਸੇ ਨਾਲ ਕੋਲੈਬੋਰੇਟ ਨਹੀਂ ਹੁੰਦਾ।
ਜਿਹੜੇ ਆਹ ਸਿਸਟਮ ਨਾ, ਇੱਕ ਦੂਜੇ ਦੀ ਰੇਂਜ ਲੈ ਲੈਂਦੇ, ਉੱਚੇ ਨੀਵੇਂ ਕਰਨੇ ਪੈਂਦੇ ਆ।
ਅੱਛਾ, ਆਹਾ।
ਹਾਂ, ਇਹਦੇ ਕੋਲ ਨਾਲ ਚੱਲੀ ਜਾਂਦਾ ਕੋਈ, ਇਹ ਕਿਸੇ ਦੀ ਰੇਂਜ ਨਹੀਂ ਲੈਂਦਾ, ਇਹ ਗੱਲ ਦੀ ਆਪਣੀ ਗਰੰਟੀ ਹੈ।
ਹੂੰ। ਅੱਛਾ, ਨਾਲੇ ਇਹ 20,000 ਸਸਤਾ ਹੈ ਉਹਨਾਂ ਨਾਲੋਂ।
ਹਾਂ, ਉਹਨਾਂ ਨਾਲੋਂ ਸਸਤਾ ਹੈ।
ਤੇ ਇਹ ਹੈਗਾ ਇੱਧਰਲਾ
ਗਰੰਟੀ ਸਾਰਿਆਂ ਦੀ 2 ਸਾਲ ਹੈ,
ਗਾਰੰਟੀ ਸਾਰਿਆਂ ਦੀ 2 ਸਾਲ ਆ। ਇਹ ਦੂਜਿਆਂ ਨਾਲੋਂ 20,000 ਸਸਤਾ ਏ, ਪਰ ਇਹ ਕਿਸੇ ਵੀ ਕਿਸੇ ਦੇ ਸਿਰ ਨਾਲ ਜਿਹੜਾ ਇਹਦਾ ਭੈਣ ਭਾਈ ਆ ਸਕਾ ਉਹਦੇ ਨਾਲ ਵੀ।
ਜਮਾ ਨਹੀਂ ਲੈਂਦਾ। ਆਪਣਾ ਐਲਸ ਦਾ ਹੀ ਹੋਰ ਲਾ ਦੇ ਲਿਆ ਕੇ ਇਹਦੇ ਨਾਲ,
ਅੱਛਾ, ਜਿਹੜਾ ਇੱਕੋ ਮਾਂ ਪਿਓ ਤੋਂ ਜੰਮਿਆ ਉਹਦੇ ਨਾਲ ਵੀ ਨਹੀਂ,
ਉਹ ਵੀ ਇਹਦੇ ਨਾਲ ਦਾ ਹੀ ਲਾ ਦੇ, ਇਹ ਆਪਦੀ ਰੇਂਜ ਤੇ ਹੀ ਚੱਲੂ ਜਿਹੜਾ ਇਹਦੇ ਨਾਲ ਅਟੈਚ ਕਰਿਆ ਹੋਇਆ ਟਰਾਂਸਮੀਟਰ।
ਇਹ ਕਿਸੇ ਦਾ ਸਕਾ ਨਹੀਂ।
ਹਾਂ
ਹਾਂ, ਇਹ ਸਿਰਫ ਆਪਦੀ ਮਰਜ਼ੀ ਕਰਦਾ।
ਹਾਂ, ਆਪਦੇ ਤੇ ਕੰਮ ਕਰਦਾ ਇਹ, ਆਪਦਾ ਕਰਦਾ, ਕਿਸੇ ਦਾ ਨਹੀਂ ਕਰਦਾ।
ਹਾਂ ਹਾਂ, ਨਹੀਂ ਇਹ ਗੱਲ ਦੱਸਣੀ ਜ਼ਰੂਰੀ ਸੀ ਵੀ ਦਿੱਲੀ ਵਾਲਿਆਂ ਨੇ ਇਹਦੇ ਦਿਮਾਗ 'ਚ ਪਤਾ ਨਹੀਂ ਕੀ ਫਿੱਟ ਕਰਤਾ ਹੈ।
ਹਾਂ ਹਾਂ,
ਤੇ ਇੱਥੇ ਆਪਾਂ ਕਰ ਦਿੰਨੇ ਆ ਬਾਈ ਰਿਪੇਅਰ।
ਇੱਥੇ ਆਪਾਂ ਰਿਪੇਅਰ ਕਰ ਦਿੰਨੇ ਆ।
ਹਾਂ
ਇੱਕ ਆਪਾਂ ਕਿਸਾਨ ਵਾਸਤੇ ਹੋਰ ਨਵੀਂ ਸਹੂਲਤ ਕਰੀ ਆ, ਆਪਾਂ ਹੀ ਕਰੀ ਆ।
ਜੀ ਜੀ।
ਉਹ ਆਪਾਂ ਜਿਹੜੇ ਉੱਥੇ ਮੜਾ ਤੈਨੂੰ ਮੈਂ ਦੱਸਣਾ ਭੁੱਲ ਗਏ ਆਪਾਂ ਦੋਨੇ ਭਰਾ,
ਹਾਂ
ਲਾਈਕਾ ਦੇ ਤਾਂ ਨਾਲ ਆਉਂਦਾ ਰਿਮੋਟ ਇਹਨੂੰ ਥੱਲਿਓਂ ਖੜਿਆਂ ਚਲਾਉਣ ਵਾਸਤੇ, ਪਰ ਇਹ ਰਿਮੋਟ ਸਾਹਮਣੇ ਕਰਕੇ ਫਿਰ ਚੱਲਦਾ 10 ਮੀਟਰ ਤਾਈਂ।
ਜੀ। ਹਾਂਜੀ। ਅੱਛਾ ਜੀ ਜੀ।
ਆਪਾਂ ਇਹਨਾਂ ਦੋਵਾਂ ਤੇ ਵੀ ਰਿਮੋਟ ਲਾ ਕੇ ਦਿਆਂਗੇ, ਪੁਰਾਣੇ ਤੇ ਵੀ ਲਾ ਦਿੰਨੇ ਆ, ਉਹਦੇ ਤੇ ਆਪਣਾ ਲਾਇਆ ਹੋਇਆ।
ਅੱਛਾ
ਹੁਣ ਵੇਖੀ ਮੈਂ ਉਹਨੂੰ ਇੱਥੋਂ ਖੜੇ ਨੇ ਚਲਾ ਦੇਣਾ, ਕਿਸਾਨ ਨੂੰ ਤਾਂ ਟਾਇਰ ਟੂਰ ਲਾਉਣ ਦੀ ਲੋੜ ਨਹੀਂ ਕਿ ਉੱਤੇ ਚੜ੍ਹਨ ਦੇ, ਉਹ ਚੱਲ ਪਿਆ।
ਅੱਛਾ ਜੀ। ਅੱਛਾ ਜੀ। ਹਾਂ।
ਇੱਥੋਂ ਖੜੇ ਨੇ ਮੈਂ ਬੰਦ ਕਰ ਦੇਣਾ,
ਹੂੰ ਹੂੰ
ਉਹ ਲੈ ਹੋ ਗਿਆ ਬੰਦ। ਹੁਣ ਮੈਂ ਫੇਰ ਚਲਾਵਾਂ,
ਹੂੰ।
ਉਹ ਚੱਲ ਪਿਆ।
ਅੱਛਾ।
ਇਹ ਆਪਾਂ ਪੁਰਾਣੇ ਤੇ ਵੀ ਲਾ ਦਿੰਨੇ ਆ। ਇਹ ਆਪਣਾ ਰਿਮੋਟ 300 ਮੀਟਰ ਤਾਈਂ ਕੰਮ ਕਰਦਾ, ਜ਼ਰੂਰੀ ਨਹੀਂ ਇਹ ਸਾਹਮਣੇ ਹੋਵੇ, ਪਰ 10 ਕੰਧਾਂ ਸੰਨ ਚ ਹੋਣ। ਇਹ ਲੈ ਹੁਣ ਵੇਖੀ, ਉਹਨੂੰ ਮੈਂ ਬੰਦ ਕਰ ਦੇਣਾ।
ਹੂੰ।
ਅੱਛਾ ਹੋ ਗਿਆ ਨਾ, ਇਹ ਆ ਲੈ ਹੁਣ ਚੱਲ ਪਿਆ।
ਹਾਂ, ਬੰਦ ਹੋ ਗਿਆ। ਹੂੰ ਹੂੰ
ਨਾਲੇ ਮੈਂ ਓਲੇ ਸੀਗਾ, ਆਪਣਾ ਸਾਰੇ 10 ਕੰਧਾਂ ਹੋਣ ਓਲੇ।
ਹੂੰ
ਤੇ ਟਰੈਕਟਰ ਦੀ ਚਾਬੀ 'ਚ ਪਾਇਆ, ਤੇ ਮੰਨ ਲਾ ਬੈਟਰੀ ਡਾਊਨ ਹੋ ਗਈ, ਦੁਬਾਰਾ ਤਾਂ ਚੜਨ ਦੀ ਲੋੜ ਨਹੀਂ, ਤਾਰ ਬਦਲੋ, ਥੱਲਿਓਂ ਖੜਿਓ ਚਲਾ ਦਿਓ।
ਹੂੰ।
ਚਾਹ ਪਾਣੀ ਪੀਣਾ, ਟਰੈਕਟਰ ਨੇ ਰੋਕਣਾ ਵਿਚਾਰਾ ਕੱਲਾ, ਧੁੱਪੇ ਨਾ ਚੱਲੇ, ਇਹਨੂੰ ਬੰਦ ਕਰ ਦਿਓ, ਇਹ ਵੀ ਸਾਹ ਲੈ ਲੂ।
ਹਾਂ ਵੀ ਜਦੋਂ ਹੁਣ ਇਹ 1.5 ਕਿੱਲਾ 2 ਕਿੱਲੇ ਦੂਰ ਪਿਆ ਹੁੰਦਾ, ਫਿਰ ਉਧਰ ਨੂੰ ਉਹੋ ਜੀ ਗਰਮੀ 'ਚ ਭੱਜ ਕੇ ਜਾਣਾ ਔਖਾ, ਅੱਜ ਠੰਡ 'ਚ ਸੌਖਾ ਲੱਗਦਾ।
ਹਾਂ, ਜਾਣਾ ਵੀ ਔਖਾ। ਹਾਂ
ਬੈਟਰੀ ਬਦਲੀ ਤੋਂ ਵੀ ਤਾਂ ਦੁਬਾਰਾ ਔਨ ਕਰਨਾ ਪੈਂਦਾ ਜੀ।
ਹਾਂ, ਤੇ ਬੈਟਰੀ ਬਦਲਣ ਤੋਂ ਵੀ ਉਹ ਚੜ੍ਹ ਕੇ ਔਨ ਕਰਨਾ ਪੈਂਦਾ।
ਹਾਂ, ਜਾਂ ਤਾਂ ਨੀਵਾਂ ਲਾਉਣਾ ਪੈਂਦਾ, ਕਰਨਾ ਪੈਂਦਾ, ਲੈਵਲ ਹਿੱਲ ਜਾਂਦਾ ਸੀ, ਜਾਂ ਟਰੈਕਟਰ ਟਰੂਟਰ ਲਾ ਕੇ ਤਾਂ ਚੜ੍ਹਨਾ ਪੈਂਦਾ, ਗਰਮੀ ਹੁੰਦੀ, ਅੱਧਾ ਤਾਂ ਬੰਦਾ ਊਂ ਬੌਂਦਲਿਆ ਪਿਆ ਹੁੰਦਾ ਉਦੋਂ।
ਹੂੰ ਹੂੰ
ਤੇ ਸੁੱਖ ਬਣਾਤਾ ਆਪਾਂ ਜ਼ਿਮੀਂਦਾਰਾਂ ਨੂੰ ਥੋੜੇ ਜਿਹੇ ਪੈਸਿਆਂ 'ਚ, ਬਾਹਲੇ ਪੈਸੇ ਨਹੀਂ,
ਹਾਂ, ਤੇ ਜੇ ਕਿਸੇ ਨੇ ਆਪਦੇ ਵਾਲੇ ਤੇ ਜਿਹੜਾ ਤੁਹਾਡੇ ਤੋਂ ਵੀ ਨਹੀਂ ਖਰੀਦਿਆ, ਉਹ ਤੇ ਵੀ ਰਿਮੋਟ ਲਵਾਉਣਾ।
ਜਿਹੜੇ ਮਰਜ਼ੀ ਪੁਰਾਣੇ ਤੇ ਆਪਾਂ ਲਾ ਕੇ ਦਿੰਨੇ ਆ।
ਆਹ ਰਿਮੋਟ ਲਵਾਉਣਾ, ਇਹ ਰਿਮੋਟ ਮੈਨੂੰ ਇੰਨਾ ਪਤਾ ਵੀ ਇਹ ਰਿਮੋਟ ਨਾ ਲਾ ਕੇ ਤੈਨੂੰ ਪੁੰਨ ਤਾਰ ਕੇ ਲੈ ਜੂ।
ਸ਼ੁਕਰ ਆ ਭਰਾ, ਮਿਹਰਬਾਨੀ।
ਜਿਹੜਾ ਜਵਾਕ ਨਾ ਰੱਖਿਆ ਹੁੰਦਾ ਸਿੱਖਣ ਵਾਲਾ ਜਵਾਕ ਰੱਖਿਆ ਹੁੰਦਾ, ਇਹ ਜ਼ਿਮੀਂਦਾਰ ਉਹਦੇ ਬਦਲੇ ਲੈਂਦਾ।
ਆਪਾਂ ਪੁੰਨ ਕਰਨ ਵਾਲੇ ਬੰਦੇ ਆ। ਹਾਂ, ਠੀਕ ਆ ਤੇਰੀ ਗੱਲ।
ਪਹਿਲਾਂ ਉਹਨੂੰ ਕਹਿੰਦਾ ਉਹ ਫਲਾਨਿਆਂ ਦੇ ਖੇਲ ਤੋਂ ਪਾਣੀ ਭਰ ਕੇ ਲਿਆ, ਫਿਰ ਇਧਰੋਂ ਉਹ ਹੁੰਦਾ ਇਸ ਕੰਮ ਵਾਸਤੇ ਜਵਾਕ, ਤੇ ਉਹ ਉਹਨੂੰ ਕਹਿੰਦਾ ਅਗਲਾ ਬੰਦ ਕਰਕੇ ਯਾਰ, ਤਾਂ ਕੱਲਾ ਘੁੱਕੀ ਜਾਂਦਾ।
ਹਾਂ ਠੀਕ ਹੈ। ਆ ਤੂੰ ਮੈਨੂੰ ਨਵੀਂ ਗੱਲ ਦੱਸ ਗਿਆ, ਹੁਣ ਅਸੀਂ ਧੱਕੇ ਨਾਲ ਹੀ ਲਾ ਕੇ ਦਿਆ ਕਰਾਂਗੇ, ਲਵਾਲਾ ਯਾਰ ਹੀ ਆਖਿਆ ਕਰਾਂਗੇ।
ਇਹ ਨਹੀਂ ਨਹੀਂ, ਉਹ ਤੂੰ ਦੇਖ ਲਈ, ਇਹ ਗੱਲ ਪੱਕੀ ਆ।
ਹਾਂ
ਜਿਹੜਾ ਨਾ ਜਵਾਕ 10-12 ਸਾਲਾਂ ਦਾ, ਪੇਪਰਾਂ ਦੀਆਂ ਪੇਪਰ ਹੋਏ ਹੁੰਦੇ ਆ, ਛੁੱਟੀਆਂ ਹੁੰਦੀਆਂ, ਤੇ ਉਹ ਕਹਿੰਦਾ ਯਾਰ ਕੰਪਿਊਟਰ ਕਿਰਾਏ ਤੇ ਲਾ ਕੇ 5-7 ਹਜ਼ਾਰ ਲੈ ਲਾਂਗੇ, ਇਹ ਉਹਦੇ ਬਦਲੇ ਲੈਂਦਾ
ਹਾਂ, ਜੂਨ ਦੀਆਂ ਛੁੱਟੀਆਂ ਹੁੰਦੀਆਂ।
ਉਹ ਉਹਨਾਂ ਦੇ ਨੰਬਰ ਵੀ ਲਾਏ ਹੋਏ ਆ ਉਹਦੇ ਨੰਬਰਾਂ ਦੇ, ਉਹ
ਹੈ।
ਹਾਂ, ਉਹ ਆਪਾਂ ਜਿਹੜੇ ਨੰਬਰ ਕਿਸਾਨਾਂ ਦੇ ਜਿਨ੍ਹਾਂ ਨੂੰ ਦਿੱਤੇ ਵੇ ਆ, ਨੰਬਰ ਲਾ ਦਿੰਨੇ ਆ।
ਜਿੰਨਾਂ ਕੋਲ ਗਏ ਹੋਏ ਆ।
ਆਪਾਂ ਕਿਸਾਨ ਨੂੰ ਕਹਿ ਦਿੰਨੇ ਯਾਰ ਸਾਰਿਆਂ ਨਾਲ ਹੀ ਗੱਲ ਕਰ ਲਾ, ਪੁੱਛ ਲਾ ਸਾਡੇ ਬਾਰੇ ਕਿਵੇਂ ਚੱਲਦੇ ਆ, ਮਗਰ ਆਉਣੇ ਆ ਕਿ ਨਹੀਂ ਆਉਂਦੇ।
ਹਾਂ
ਇਹ 2022 ਵਾਲੇ 23 ਵਾਲਾ ਬੋਰਡ ਵੀ ਅੱਜ ਭਲਕ ਆਉਣ ਵਾਲਾ ਹੀ ਆ ਬਣ ਕੇ, ਉਹ ਵੀ ਲਾ ਦੇਣਾ ਇੱਥੇ।
ਹਾਂ, ਵੀ ਜਿਹੜੇ ਆਪਾਂ ਦਿੱਤੇ ਹੋਏ ਆ, ਆਹ ਲਾਏ ਪਏ ਆ ਭਾਈ ਨੰਬਰ।
ਹਾਂ,
ਵੈਸੇ ਯਾਰ ਮੈਂ ਤੁਹਾਨੂੰ ਦੱਸਦਾ ਗੱਲ ਯਾਰ, ਛੱਡੋ ਨੰਬਰਾਂ ਨੰਬਰਾਂ ਦਾ ਖਹਿੜਾ, ਇਹ ਬੰਦਾ ਕੋਈ ਖਰਾਬੀ ਕਰ ਜੇ ਉਹਦਾ ਜ਼ਿੰਮੇਵਾਰ ਮੈਂ ਬੈਠਾ।
ਮਿਹਰਬਾਨੀ ਬਾਈ ਤੇਰੀ, ਆਪਾਂ ਤੈਨੂੰ ਲਾਂਭਾ ਨਹੀਂ ਆਉਣ ਦਿੰਦੇ।
ਉਹ ਗੱਲਾਂ ਸਾਰੀਆਂ ਨੰਬਰਾਂ ਨੰਬਰਾਂ ਵਾਲੀਆਂ ਪਾਸੇ ਆ, ਮੈਂ ਬੈਠਾ। ਜੇ ਆਹ ਬੰਦੇ ਦੀ ਕੋਈ ਗੱਲ ਆ ਜੇ ਵੀ ਹਾਂ ਯਾਰ ਆਹ ਬੰਦਾ ਖੜਿਆ ਨਹੀਂ, ਕਾਲਾ ਖੜਿਆ ਨਹੀਂ ਕਿਤੇ, ਆਹ ਦੱਸ ਮੈਨੂੰ ਇਹਦੇ ਬਾਰੇ।
ਇਹ ਆਪਾਂ ਬਾਈ ਤੂੜੀ ਰੀਪਰ ਬਰਨਾਲੇ ਦਾ ਬਣਿਆ, ਆਪਣੇ ਮਿੱਤਰ ਆ।
ਹਾਂ ਹਾਂਜੀ
ਇਹਦੇ 5 ਫਰਾਂ ਵਾਲੇ ਪੱਖੇ ਆ ਸਾਰੇ ਬਾਈ ਸੁਖਜਿੰਦਰ, 5 ਪਹਿਲੋਂ ਹੀ ਗੈਪ ਡਰਮ ਹੈ ਇਹਦੇ।
ਜੀ ਜੀ।
ਪੱਤੀਆਂ ਨਟਾਂ ਨਾਲ ਘਰੇ ਬਦਲੀਆਂ ਜਾਂਦੀਆਂ। ਜਿਹੜੇ ਆਮ ਰੀਪਰ ਹੈ ਉਹ ਪੱਤੀ ਵੈਲਡਰ ਨਾਲ ਬਦਲੀ ਦੀ, ਇੱਕ ਪਾਸਾ ਹੀ ਚੱਲਦਾ, ਮੁੜ ਕੇ ਪੱਟ ਕੇ ਸੁੱਟ ਦਿੰਦਾ ਅਗਲਾ।
ਹਾਂ
ਇਹਦੇ ਚਾਰੇ ਪਾਸੇ ਪੱਤੀ ਦੇ ਚੱਲਦੇ ਆ, ਇੱਕ ਤਾਂ ਲੇਬਰ ਬਚ ਗਈ, ਇੱਕ ਪੱਤੀ 4 ਸਾਲ ਕੰਮ ਦਿੰਦੀ ਆ ਉਹ, ਜਦੋਂ ਲਾਂਗਾ ਖਿੱਚਦਾ ਘਸ ਜਾਂਦੀ ਹੁੰਦੀ।
ਹੂੰ ਹੂੰ
ਇੱਕ ਕੰਪਨੀ ਨੇ ਇਹਦੇ 'ਚ ਹੋਰ ਗੁਣ ਪਾਇਆ ਆ, ਕਰਾਸ ਪੁੱਠਾ ਪਾਇਆ,
ਹੂੰ ਇਹ ਕਾਹਤੋਂ ਪੁੱਠਾ ਕਿਉਂ ਪਤਾ?
ਇਹ ਉੱਤੇ ਚੜ੍ਹਦਾ ਕਰਿਆ। ਜਿਹੜਾ ਆਮ ਹੁੰਦਾ ਟਰੈਕਟਰ ਵਾਲਾ ਪਾਸਾ ਵਿੱਚ ਪੈਂਦਾ ਹੁੰਦਾ, ਉਹਦੇ ਨਾਲ ਕੀ ਹੈ, ਗਰੀਸ ਲੱਗਿਆ ਹੁੰਦਾ, ਇਹਨੂੰ ਛਿੱਟੇ ਮਾਰਦਾ ਮਗਰਾਡਾਂ ਤੇ।
ਹਾਂ ਹਾਂ ਹਾਂ।
ਹੁਣ ਇਹ ਮਗਰਾੜ ਤੇ ਛਿੱਟੇ ਨਹੀਂ ਮਾਰਦਾ, ਖੇਤ 'ਚ ਮਾਰੂ, ਟਰੈਕਟਰ ਨਹੀਂ ਲਵੇੜਦਾ ਜ਼ਮੀਂਦਾਰ ਦਾ।
ਹੂੰ
ਇੱਕ ਇਹਦੇ 'ਚ ਹੋਰ ਗੁਣ ਹੈ ਜਿਹੜਾ ਹਜੇ ਤੀਕ ਕਿਸੇ ਆਹ ਤਾਂ ਸੌਖਾ ਹੀ ਗੁਣ ਹੈ, ਦਿਮਾਗ ਹੀ ਲਾਇਆ।
ਹੂੰ ਹਾਂ ਹਾਂ।
ਇੱਕ ਕੰਪਨੀ ਨੇ ਗੁਣ ਪਾਇਆ ਇਹਦੇ 'ਚ, ਜੇ ਹੋਰ ਕਿਸੇ ਨੇ ਨਹੀਂ ਹਜੇ ਤੀਕ ਪਾਇਆ, ਕੱਲ੍ਹ ਨੂੰ ਪਾ ਦੇਣ ਵੱਖਰੀ ਗੱਲ ਆ ਕਾਪੀ ਕੂਪੀ ਕਰਕੇ।
ਹੂੰ ਹੂੰ
ਜਦੋਂ ਮਸ਼ੀਨ ਦੇ ਵਿੱਚ ਰੋੜਾ ਆ ਗਿਆ ਜਾਂ ਕੋਈ ਹੋਰ ਕੁਛ ਚੜ੍ਹ ਗਿਆ, ਇਹਦੀ ਆਪੇ ਖੁੱਲ੍ਹ ਕੇ ਬੰਦ ਹੋ ਜਾਣੀ ਹੈ।
ਸਾਰੀਆਂ ਮਸ਼ੀਨਾਂ ਦੀਆਂ ਜਾਂ ਤਾਂ ਥੱਲੇ ਉਤਰ ਕੇ ਬੰਦ ਕਰਨੀਆਂ ਪੈਂਦੀਆਂ ਤੇ ਜਾਂ ਰੱਸੀ ਖਿੱਚਣੀ ਪੈਂਦੀ ਹੈ।
ਹੂੰ ਹੂੰ ਅੱਛਾ, ਜਦੋਂ ਰੋੜਾ ਆ ਗਿਆ ਇਹ ਖੁੱਲ ਜੂਗੀ।
ਕਈ ਵਾਰੀ
ਹਾਂ
ਇੱਧਰੋਂ ਹੱਥ ਵੱਜਦਾ ਹੁੰਦਾ, ਇੱਥੋਂ ਜ਼ੋਰ ਇੱਥੋਂ ਪੈਂਦਾ ਇਹਨੂੰ ਜਦੋਂ ਉਧਰੋਂ ਡਲਾ ਆਉਂਦਾ, ਇੱਥੋਂ ਐ ਹੁਣੀ ਖੁੱਲਦੀ ਆਪਦੀ ਆਪਣਾ ਦੇ ਉੱਤੇ ਚੜਿਆ ਰਿਹਾ।
ਹੂੰ
ਉਹ ਦੂਜੀ ਦਾ ਰੱਸਾ ਜਿਹਾ ਖਿੱਚਣਾ ਪੈਂਦਾ।
ਹਾਂ, ਤੇ ਦੂਜੇ
ਹਾਂ, ਰੱਸਾ ਜਾਂ ਥੱਲੇ ਉਹ ਕਈ ਵਾਰੀ ਕੀ ਕਰਦਾ, ਟਰੇ ਖੁੱਲ ਜਾਂਦੀ, ਲਾਂਗਾ ਥੱਲੇ ਡੁੱਲੀ ਜਾਂਦਾ, ਟਰੈਕਟਰ ਹੀ ਤੇਲ ਖਾਂਦਾ ਤੁਰਿਆ ਜਾਂਦਾ, ਕਿੱਲਾ ਵਾਟ ਪਤਾ ਨਹੀਂ ਲੱਗਦਾ ਡਰਾਈਵਰ ਨੂੰ।
ਹਾਂ, ਮੁੰਦਰੀ ਵਰਗਾ ਬੈਠਾ ਹੁੰਦਾ ਸਾਡੇ ਵਰਗੇ ਆਲੇ ਵਰਗਾ।
ਹਾਂ, ਇਹਦਾ ਰੇਟ ਵੀ 350 ਬਾਈ, 15,000 ਛੋੜ 31 ਮਾਰਚ ਤਾਈਂ ਆ।
ਹਾਂ,
ਜਿਹੜਾ ਤੇਰੀ ਵੀਡੀਓ ਵੇਖ ਕੇ ਇਹਦੇ ਤੇ ਵੀ 5,000 ਹੋਰ ਛੱਡ ਦਿਆਂਗੇ।
20,000 ਛੋਟ ਹੋ ਗਈ, 20,000 ਰੁਪਏ ਦਾ ਆਫਰ ਹੈ।
ਹਾਂ,
ਤਾਂ ਇਹਦੀ ਵੀ ਜ਼ਿੰਮੇਵਾਰੀ ਤੁਹਾਡੇ ਬਣੇ ਕੰਪਿਊਟਰ ਕਰਾਏ ਵਾਂਗੂ ਹੀ ਰਹੂਗੀ।
ਫੁੱਲ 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 ਅਸੀਂ ਮਗਰ ਜਾਣਾ।
ਹੂੰ
ਫੁੱਲ ਦੀਆਂ ਪੁਲੀਆਂ ਸਾਰੀਆਂ ਬੁਸ਼ ਵਾਲੀਆਂ, ਟਾਇਰ 911 ਟਰੈਕਟਰ ਵਾਲੇ ਸੀਏਟ ਕੰਪਨੀ ਦੇ, ਗਾਰੰਟੀ ਆ ਟਾਇਰਾਂ ਦੀ ਵੀ, ਸਾਰੀ ਮਸ਼ੀਨ ਦੀ ਫੁੱਲ ਗਾਰੰਟੀ ਆ।
ਜੀ ਜੀ। ਲੈ ਵੀ 20,000 ਰੁਪਏ ਦੀ ਛੋਟ ਦਵਾਤੀ। ਤੇ ਇਹਦਾ ਐਉਂ ਆ ਗੱਲ ਵੀ ਇਹ ਇਕੱਲੀ ਚਲਾਉਣ ਹੀ ਆ, ਇਹਦਾ ਧਿਆਨ ਰੱਖਣ ਦੀ ਲੋੜ ਨਹੀਂ, ਉਹ ਆਪੇ ਆਪ ਹੀ ਲੱਗ ਜਾ ਕਰੂਗਾ ਡਲੇ ਵਾਲਾ ਜਿਹੜਾ ਜਗਾੜਮੈਂਟ ਆ। ਤੇ ਜਿਹੜਾ ਕੰਪਿਊਟਰ ਕਰਾਹਾ ਏ, ਜੇ ਤੁਸੀਂ ਉਹਦੀ ਕੋਲੈਬੋਰੇਸ਼ਨ ਕਰਾਉਣੀ ਆ, ਉਹ ਕੋਈ ਚੱਕਰ ਨਹੀਂ, ਉਹਦਾ ਕੋਈ ਪੈਸਾ ਨਹੀਂ। ਜੇ ਤੁਸੀਂ ਰਿਪੇਅਰ ਕਰਾਉਣਾ, ਤੁਹਾਡਾ ਸੀਜ਼ਨ ਬੰਦਾ ਖੜਨ ਨਹੀਂ ਦਿੰਦਾ, ਇਹ ਬੰਦੇ ਨੇ ਤੁਹਾਡਾ ਸੀਜ਼ਨ ਨਹੀਂ ਖੜਨ ਦੇਣਾ ਇਹਨੇ।
24 ਘੰਟੇ ਇੱਥੇ ਹੁੰਨੇ ਸੀਜ਼ਨ ਵੇਲੇ, ਦਿਨ ਰਾਤ ਜਦੋਂ ਮਰਜ਼ੀ ਆਵੇ ਰਿਪੇਅਰ ਵਾਲਾ।
ਹਾਂ, ਤੇ ਜੇ ਤੁਸੀਂ ਮੰਨ ਲਓ ਆਹ ਤਿੰਨੇ ਕੰਪਿਊਟਰ ਕਰਾਹੇ ਲੈਣੇ ਆ, ਇਹਨਾਂ ਦਾ ਜੋ ਰੇਟ ਆ ਉਹਦੇ ਤੋਂ ਬਾਈ ਉਹਨਾਂ ਨੇ
ਸੈੱਟ ਆਪਾਂ ਹੋਰ ਵੀ ਕਿਸਾਨ ਦੀ ਪਸੰਦ ਦਾ ਦੇ ਦਿੰਨੇ ਆ ਜੇ ਕੋਈ ਹੋਰ ਕੰਪਨੀ ਦਾ ਮੰਗੇ, ਪਰ ਆਪਾਂ ਨੂੰ ਤਿੰਨਾਂ ਤੇ ਇਹਨਾਂ ਤੇ ਹੀ ਭਰੋਸਾ ਪੂਰਾ ਹੈ।
ਜੀ। ਹਾਂ, ਜੇ ਅਗਲੇ ਨੇ ਆਪਦੇ ਭਰੋਸੇ ਦਾ ਲੈਣਾ ਉਹ ਵੀ ਲੈ ਲਓ, ਪਰ ਜੇ ਤੁਸੀਂ ਬਾਈ ਦੇ ਭਰੋਸੇ ਤੇ ਖੜੋਗੇ ਤਾਂ ਫਿਰ ਮੇਰੇ ਹਿਸਾਬ ਨਾਲ ਜ਼ਿਆਦਾ ਵਧੀਆ ਗੱਲ, ਠੀਕ ਹੈ ਕਿ ਨਹੀਂ? ਤੁਸੀਂ ਅਮਰੀਕਾ ਮੇਡ ਲੈ ਸਕਦੇ ਆ, ਦਿੱਲੀ ਮੇਡ ਵੀ ਲੈ ਸਕਦੇ, ਦਿੱਲੀ ਵਾਲਾ ਸਸਤਾ ਵੀ ਆ ਤੇ ਦਿੱਲੀ ਵਾਲਾ ਕਿਸੇ ਨਾਲ ਦਿਮਾਗ ਵੀ ਨਹੀਂ ਰਲਾਉਂਦਾ ਸੱਜਣੋਂ। ਤੇ ਬਾਈ ਹੁਣਾਂ ਦੀ ਜ਼ਿੰਮੇਵਾਰੀ ਮੇਰੀ ਆ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਨੰਬਰ ਨੋਟ ਕਰ ਲਓ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਰਿਮੋਟ ਰਮਾਟਰ ਲਵਾਉਣਾ ਬਾਈ ਨੂੰ, ਤੇ ਲੋਕੇਸ਼ਨ ਮੇਰੇ ਹਿਸਾਬ ਨਾਲ ਤਾਂ ਦੱਸਣ ਦੀ ਲੋੜ ਨਹੀਂ, ਪਰ ਫਿਰ ਵੀ ਦੱਸ ਦਿੰਨੇ ਆ
ਲੋਕੇਸ਼ਨ ਦੱਸ ਦੇ। ਆਪਣੀ ਬਾਜਾਖਾਨਾ ਰੋਡ ਤੇ ਵਰਕਸ਼ਾਪ ਆ ਵੀਰੇ, ਕੋਠੇ ਗੱਜਣ ਸਿੰਘ ਵਾਲੇ ਵੱਜਦੇ ਆ।
ਜੀ।
Baba Gajjan Singh and Mata Sant Kaur memorial community centre ਬਣਿਆ ਆਪਣੇ ਸਾਹਮਣੇ ਜਮਾਂ ਉਹ ਸਾਹਮਣੇ।
ਹਾਂ, ਆਹ ਦੇਖੋ, ਇਹ ਕੋਟਕਪੂਰੇ ਆ ਅਸੀਂ ਹੁਣ, ਕੋਟਕਪੂਰਾ ਵੀ ਦੱਸ ਦਿਓ।
ਹਾਂ, ਉਹ ਆਪਣੇ ਕੋਟਕਪੂਰੇ ਬਠਿੰਡਾ ਰੋਡ ਤੇ ਬਣਿਆ ਬਾਬਾ ਗੱਜਣ ਸਿੰਘ ਐਂਡ ਮਾਤਾ ਸੰਤ ਕੌਰ ਕਮਿਊਨਿਟੀ ਸੈਂਟਰ, ਉਹਦੇ ਬਿਲਕੁਲ ਸਾਹਮਣੇ ਆਪਣੀ ਵਰਕਸ਼ਾਪ ਦਾ ਨਾਮ ਹੈ ਪੂਰਾ ਗੁਰੂ ਨਾਨਕ ਐਗਰੀ ਵਰਕਸ।
ਹਾਂ ਹਾਂ, ਗੁਰੂ ਨਾਨਕ ਐਗਰੀ ਵਰਕਸ ਤੇ ਆਹ ਬੰਦਾ ਤੁਹਾਨੂੰ ਮਿਲੂਗਾ ਗੁਰੂ ਨਾਨਕ ਐਗਰੀ ਵਰਕਸ ਤੇ।
ਠੀਕ ਹੈ, ਮਿਹਰਬਾਨੀ।